ਸਤਿਕਾਰਯੋਗ ਦੋਸਤੋ, Major Mangat ਵੱਲੋਂ ਇੱਕ ਵਾਰੀ ਫੇਰ ਤੁਹਾਨੂੰ ਸਾਰਿਆਂ ਨੂੰ ਅਦਬ ਸਤਿਕਾਰ ਨਾਲ ਸਤਿ ਸ੍ਰੀ ਅਕਾਲ। ਸੋ ਦੋਸਤੋ, ਅੱਜ ਆਪਾਂ ਜਿਹੜੀ ਮੇਰੀ ਜੀਵਨ ਗਾਥਾ ਮੈਂ ਤੁਹਾਡੇ ਲਈ ਪੇਸ਼ ਕਰ ਰਿਹਾ ਹਾਂ, ਉਸ ਦੀ ਆਪਾਂ ਅਗਲੀ ਕੜੀ ਆ ਜਿਹੜੀ ਉਹ ਤੁਹਾਡੇ ਤੱਕ ਪੇਸ਼ ਕਰਨ ਜਾ ਰਹੇ ਹਾਂ। ਉਮੀਦ ਕਰਦਾ ਹਾਂ ਕਿ ਤੁਹਾਨੂੰ ਇਹ ਗੱਲਬਾਤ ਚੰਗੀ ਲੱਗ ਰਹੀ ਹੋਵੇਗੀ, ਜਾਂ ਤੁਸੀਂ ਪਹਿਲਾਂ ਜਿਸ ਤਰ੍ਹਾਂ ਪਸੰਦ ਕੀਤਾ ਹੈ ਤੇ ਇਸ ਲੜੀ ਨੂੰ ਵੀ ਪਸੰਦ ਕਰੋਗੇ। ਸੋ ਦੋਸਤੋ, ਮੈਂ ਪਿਛਲੀ ਵਾਰ ਤੁਹਾਨੂੰ ਵਾਅਦਾ ਕੀਤਾ ਸੀ ਕਿ ਮੈਂ ਤੁਹਾਨੂੰ ਦੱਸਾਂਗਾ ਆਪਣੇ ਮਿਡਲ ਸਕੂਲ ਬਾਰੇ, ਔਰ ਜਦੋਂ ਆਪਾਂ ਮਿਡਲ ਸਕੂਲ ਦੀ ਗੱਲ ਕਰਾਂਗੇ ਤਾਂ ਉਹਦੇ ਨਾਲ ਨਾਲ ਮੈਂ ਤੁਹਾਨੂੰ ਦੱਸੂੰਗਾ ਕਿ ਮੈਨੂੰ ਜਿਹੜਾ ਕਿਤਾਬਾਂ ਪੜ੍ਹਨ ਦਾ ਸ਼ੌਂਕ ਹੈ ਤਾਂ ਉਹ ਵੀ ਇਸ ਉਮਰ 'ਚ ਹੀ ਪੈ ਗਿਆ ਸੀ। ਤੇ ਨਾਲ ਮੈਂ ਤੁਹਾਨੂੰ ਇਹ ਵੀ ਦੱਸੂੰਗਾ ਕਿ ਮੈਂ ਜਿਹੜਾ ਆਪਣਾ ਪਹਿਲਾ ਟਰੈਵਲ ਹੈ ਤਾਂ ਉਹ ਵੀ ਉਸ ਵਕਤ ਕੀਤਾ ਜਦੋਂ ਮੈਂ ਮਿਡਲ ਸਕੂਲ ਦੇ ਵਿੱਚ ਪੜ੍ਹਦਾ ਸੀ। ਸੋ ਦੋਸਤੋ, ਮੇਰਾ ਪਿੰਡ ਪੂਨੀਆ, ਨਾਨਕਾ ਪਿੰਡ ਪੂਨੀਆ ਹੈ, ਪਹਿਲਾਂ ਮੈਂ ਤੁਹਾਨੂੰ ਦੱਸ ਚੁੱਕਿਆ। ਤੇ ਜਿੱਥੇ ਜਾ ਕੇ ਮੈਂ ਦਾਖਲ ਹੋਇਆ ਛੇਵੀਂ ਜਮਾਤ ਦੇ ਵਿੱਚ, ਉਹ ਸੀਗਾ ਸਰਕਾਰੀ ਮਿਡਲ ਸਕੂਲ ਭੱਟੀਆਂ। ਤੇ ਸਾਡੇ ਕੋਲ ਇੱਕ ਆਪਸ਼ਨ ਹੋਰ ਵੀ ਸੀ ਕਿ ਸਾਡੇ ਨਾਲ ਦਾ ਪਿੰਡ ਤੱਖਰਾਂ ਸੀ, ਉੱਥੇ ਵੀ ਜਾਇਆ ਜਾ ਸਕਦਾ ਸੀ, ਲੇਕਿਨ ਉੱਥੇ ਜਿਹੜਾ ਹੈਗਾ ਤਕਰੀਬਨ ਉਹ ਕੁੜੀਆਂ ਦਾ ਹੀ ਸਕੂਲ ਸੀ ਜ਼ਿਆਦਾ ਮਿਡਲ ਦਾ, ਤੇ ਉੱਥੇ ਪਿੰਡ ਦੇ ਮੁੰਡੇ ਸ਼ਾਇਦ ਇੱਕ ਦੋ ਪੜ੍ਹਦੇ ਹੋਣ, ਲੇਕਿਨ ਸਾਡੇ ਘਰਦਿਆਂ ਨੇ ਸਾਨੂੰ ਭੱਟੀਆਂ ਸਕੂਲ ਦੇ ਵਿੱਚ ਲਾਇਆ। ਤੇ ਜਿਹੜਾ ਸਾਡਾ ਰਸਤਾ ਸੀ ਸਕੂਲ ਨੂੰ ਜਾਣ ਦਾ, ਤੇ ਉਹ ਸਾਰਾ ਰਸਤਾ ਜਿਹੜਾ ਟਿੱਬਿਆਂ ਵਾਲਾ ਸੀਗਾ। ਟਿੱਬੇ ਮਤਲਬ ਬਹੁਤ ਸੀਗੇ, ਟਿੱਬਿਆਂ 'ਚ ਰੇਤਾ ਸੀਗਾ, ਸਾਨੂੰ ਤੁਰ ਕੇ ਜਾਣਾ ਹੁੰਦਾ ਸੀਗਾ। ਤਾਂ ਮੁੰਡੇ ਜਿਹੜੇ ਸਾਡੇ ਹਾਣ ਦੇ ਹੁੰਦੇ ਸੀ ਤੇ ਉਹ ਸਾਰੇ ਅਸੀਂ ਇਕੱਠੇ ਟੋਲੇ ਬਣਾ ਕੇ ਜਾਂਦੇ ਸੀਗੇ। ਤੇ ਪੈਰਾਂ ਦੇ ਵਿੱਚ ਜਾਂ ਚੱਪਲਾਂ ਹੁੰਦੀਆਂ ਸੀ ਜਾਂ ਧੌੜੀ ਦੀ ਜੁੱਤੀ ਜਿਹਨੂੰ ਆਪਾਂ ਕਹਿੰਦੇ ਪਿੰਡਾਂ 'ਚੋਂ ਬਣਾਈਆਂ ਹੋਈਆਂ। ਤੇ ਉਸ ਵਕਤ ਜਿਹੜੇ ਮਾਪੇ ਨੇ, ਮਾਪੇ ਕਹਿ ਲਓ ਜਾਂ ਘਰ ਦੇ ਵੱਡੇ ਬੰਦੇ ਕਹਿ ਲਓ, ਬੱਚਿਆਂ ਲਈ ਸਿਰਫ ਦੋ ਕੁ ਸੂਟ, ਇੱਕ ਸਰਦੀਆਂ ਵਾਲਾ, ਇੱਕ ਗਰਮੀ ਵਾਲਾ, 6 ਮਹੀਨੇ ਬਾਅਦ ਬਣਾ ਕੇ ਦਿੰਦੇ ਸੀਗੇ। ਤੇ ਸਾਡਾ ਜਿਹੜਾ ਮੇਰੇ ਨਾਨਕਿਆਂ ਦਾ ਪਰਿਵਾਰ ਸੀਗਾ, ਉਹ ਤਾਂ ਹੈਗਾ ਕਿ ਵੱਡਿਆਂ ਲਈ ਵੀ ਇੱਕੋ ਹੀ ਥਾਨ ਲਿਆਂਦਾ ਤੇ ਔਰਤਾਂ ਲਈ ਵੀ ਇੱਕੋ ਥਾਨ ਲਿਆਂਦਾ, ਤੇ ਘਰੇ ਹੀ ਕੱਪੜੇ ਨੇ ਜਿਹੜੇ ਉਹ ਸਿਲਾਈ ਕੀਤੇ ਜਾਂਦੇ ਸੀਗੇ। ਤੇ ਹਾਂ, ਵਿਆਹ ਸ਼ਾਦੀ ਲਈ ਜ਼ਰੂਰ ਹੋ ਸਕਦਾ ਕਿ ਲੋਕ ਕੱਪੜੇ ਨੇ ਜਿਹੜੇ ਉਹ ਬਾਹਰ ਟੇਲਰਾਂ ਤੋਂ ਜਾਂ ਦਰਜੀਆਂ ਤੋਂ ਬਣਾਉਂਦੇ ਹੋਣ, ਲੇਕਿਨ ਸਕੂਲਾਂ ਦਾ ਤਾਂ ਕੰਮ ਇਹੀ ਸੀ। ਸੋ ਸਿਰ ਤੇ ਮੇਰੀ ਮਾਮੀ ਆ ਜਿਹੜੀ, ਉਹੀ ਸਾਡੇ ਕਈ ਵਾਰ ਪੱਗ ਬੰਨ੍ਹ ਦਿੰਦੀ ਸੀ ਮੇਰੇ ਤੇ ਮੇਰੇ ਬ੍ਰਦਰ ਦੇ, ਕਰਮ ਸਿੰਘ ਪੂਨੀਆ, ਜਿਹੜਾ ਮੇਰੇ ਮਾਮੇ ਦਾ ਮੁੰਡਾ ਸੀਗਾ। ਤੇ ਇਸ ਕਰਕੇ ਜਿਵੇਂ ਮੈਂ ਪਹਿਲਾਂ ਵੀ ਦੱਸਿਆ ਕਿ ਕਈ ਵਾਰ ਲੋਕ ਸਾਨੂੰ ਸਮਝਦੇ ਸਨ ਕਿ ਅਸੀਂ ਜੌੜੇ ਭਰਾ ਹਾਂ, ਤੇ ਮੈਨੂੰ ਤਾਂ ਬਹੁਤ ਬਾਅਦ ਚ ਪਤਾ ਲੱਗਿਆ ਕਿ ਇਹ ਮੇਰਾ ਪਿੰਡ ਨਹੀਂ, ਮੇਰਾ ਪਿੰਡ ਤਾਂ ਕਿਤੇ ਹੋਰ ਹੈ। ਸੋ ਅਸੀਂ ਤੁਰ ਕੇ ਜਾਂਦੇ ਹੁੰਦੇ ਸੀਗੇ, ਤੇ ਰਸਤੇ ਦੇ ਵਿੱਚ ਸੜਕ ਜੇ ਸਾਡੀ ਬਣੀ ਨਹੀਂ ਸੀਗੀ ਤਾਂ ਉਹ ਰਸਤੇ ਦੇ ਵਿੱਚ ਮਤਲਬ ਜਿੱਦਾਂ ਤਰ੍ਹਾਂ ਤਰ੍ਹਾਂ ਦੀਆਂ ਫਸਲਾਂ ਆਉਣੀਆਂ, ਬੇਰੀਆਂ ਆਉਣੀਆਂ, ਕਿਤੇ ਬੇਰੀਆਂ ਤੋਂ ਬੇਰ ਖਾਣ ਲੱਗ ਜਾਣਾ ਅਤੇ ਕਿਤੇ ਕਿਸੇ ਦਾ ਸੰਤਰਿਆਂ ਦਾ ਬਾਗ ਆ ਜਾਣਾ ਤਾਂ ਉੱਥੇ ਨਿਆਣਿਆਂ ਨੇ ਸੰਤਰੇ ਤੋੜ ਲੈਣੇ, ਜਾਂ ਕਿਤੇ ਛੱਲੀਆਂ ਦਿਖ ਜਾਣੀਆਂ ਤਾਂ ਛੱਲੀਆਂ, ਗਾਜਰਾਂ, ਮੂਲੀਆਂ ਅਤੇ ਇੱਦਾਂ ਦੀਆਂ ਜਿਹੜੀਆਂ ਚੀਜ਼ਾਂ ਸਾਡੇ ਉਹ ਰਸਤਿਆਂ 'ਚ ਆਉਂਦੀਆਂ ਸੀਗੀਆਂ। ਅਤੇ ਕਈ ਲੋਕ ਚੰਗੇ ਹੁੰਦੇ ਸੀ ਅਤੇ ਕਈ ਥਾਂ ਇਹ ਨਿਆਣਿਆਂ ਨੂੰ ਗਾਲਾਂ ਵੀ ਪੈਂਦੀਆਂ ਸੀ। ਇੱਕ ਰਾਹ 'ਚ ਸੰਤਰਿਆਂ ਦਾ ਬਾਗ ਹੁੰਦਾ ਸੀ, ਉੱਥੋਂ ਨਿਆਣੇ ਸੰਤਰੇ ਤੋੜ ਕੇ ਆਪਣੇ ਝੋਲਿਆਂ 'ਚ ਪਾ ਲੈਂਦੇ ਸੀ ਤਾਂ ਉੱਥੋਂ ਗਾਲਾਂ ਵੀ ਪੈਂਦੀਆਂ ਹੁੰਦੀਆਂ। ਤਾਂ ਮੈਂ ਇੱਕ ਬੜਾ ਹੀ ਸੰਗਾਊ ਜਿਹਾ, ਸਾਊ ਜਿਹਾ, ਚੁੱਪ ਕੀਤਾ ਜਿਹਾ ਜਵਾਕ ਸੀਗਾ। ਲੋਕਾਂ ਦੀਆਂ ਗੱਲਾਂ ਜ਼ਿਆਦਾ ਸੁਣਦਾ ਸੀ, ਆਪ ਘੱਟ ਬੋਲਦਾ ਸੀਗਾ, ਲੇਕਿਨ ਓਬਜ਼ਰਵ ਮੈਂ ਕਰਦਾ ਸੀਗਾ। ਸੋ ਉਹ ਜਿਹੜਾ ਓਬਜ਼ਰਵ ਕੀਤਾ ਹੋਇਆ ਮਾਹੌਲ ਹੈ ਤਾਂ ਉਹ ਅੱਜ ਵੀ ਮੇਰੇ ਦਿਮਾਗ 'ਚ ਬੈਠਾ ਹੈ। ਅਤੇ ਉਹ ਪੰਜਾਬ ਦਾ ਜਿਹੜਾ ਬਦਲਿਆ ਹੋਇਆ ਧਰਾਤਲ ਹੈ, ਉਹ ਅੱਜ ਜਦੋਂ ਮੈਂ ਅੱਜ ਜਾ ਕੇ ਦੇਖਦਾ ਅਤੇ ਜਦੋਂ ਮੈਂ ਹੁਣ ਵੀ ਜਾਂਦਾ ਅਤੇ ਮੈਂ ਜਾ ਕੇ ਕਈ ਵਾਰ ਹੁੰਦਾ ਵੀ ਮੈਂ ਆਪਣੇ ਸਕੂਲ ਜਾਵਾਂ, ਤਾਂ ਮੈਂ ਆਪਣਾ ਸਕੂਲ ਦੇਖਣ ਗਿਆ, ਭੱਟੀਆਂ ਸਕੂਲ। ਤਾਂ ਸਕੂਲ ਉੱਥੇ ਹੀ ਸੀ, ਉਵੇਂ ਸੀ, ਅਤੇ ਉਸਦੇ ਅੱਗੇ ਟੋਭਾ ਹੁੰਦਾ ਸੀ, ਤਾਂ ਉੱਥੇ ਅਸੀਂ ਖੇਡਦੇ ਹੁੰਦੇ ਸੀ, ਤਾਂ ਮੈਨੂੰ ਬੜਾ ਚੰਗਾ ਲੱਗਿਆ ਦੇਖ ਕੇ। ਅਤੇ ਇਸ ਸਕੂਲ ਸਾਹਮਣੇ ਕਿਸੇ ਪੀਰ ਦਾ ਤਕੀਆ ਹੁੰਦਾ ਸੀ, ਤਾਂ ਉੱਥੇ ਮੈਂ ਪਹਿਲੀ ਵਾਰ ਲਾਲ ਚੰਦ ਯਮਲਾ ਜੱਟ ਜੀ ਨੂੰ ਆਪਣੇ ਸਾਥੀ ਦੋਸਤਾਂ ਨਾਲ ਗਾਉਂਦਾ ਸੁਣਿਆ ਸੀ। ਅਤੇ ਇੱਥੇ ਸਕੂਲ ਨੂੰ ਜਾਂਦੇ ਜਾਂਦੇ ਕਈ ਵਾਰ ਜਿਹੜੇ ਬੱਚੇ ਨੇ ਉਹ ਆਪਸ 'ਚ ਲੜ ਵੀ ਪੈਂਦੇ ਸੀ, ਲੇਕਿਨ ਮੇਰੀ ਲੜਾਈ ਕਿਸੇ ਨਾਲ ਨਹੀਂ ਹੋਈ। ਨਾ ਮੈਂ ਕਦੇ ਕਿਸੇ ਨੂੰ ਕੁੱਟਿਆ, ਨਾ ਕਦੇ ਕਿਸੇ ਤੋਂ ਕੁੱਟ ਖਾਧੀ ਹੈ, ਕਿਉਂਕਿ ਸਾਊ ਜਵਾਕ ਜਿਹਾ ਜਿਹੜਾ ਕਿਸੇ ਨਾਲ ਬੋਲਦਾ ਨਹੀਂ, ਸੰਗਾਊ ਜਿਹਾ, ਉਹਨੇ ਕੀ ਕਿਸੇ ਨਾਲ ਲੜਨਾ ਤੇ ਕੀ ਕਿਸੇ ਤੋਂ ਕੁੱਟ ਖਾਣੀ ਹੈ ਜਾਂ ਕੀ ਕਿਸੇ ਨੂੰ ਕੁੱਟਣਾ। ਸੋ ਇਹਨਾਂ ਦਿਨਾਂ ਦੇ ਵਿੱਚ ਹੀ ਮੇਰਾ ਜਿਹੜਾ ਪੜ੍ਹਨ ਦਾ ਰੁਝਾਨ ਹੈ, ਮੈਂ ਉਹਦੇ ਬਾਰੇ ਤੁਹਾਨੂੰ ਦੱਸਣਾ ਚਾਹੂੰਗਾ। ਅਤੇ ਮੈਨੂੰ ਜਦੋਂ ਮੇਰਾ ਸਕੂਲ ਯਾਦ ਆਉਂਦਾ, ਭੱਟੀਆਂ ਸਕੂਲ, ਅਤੇ ਉੱਥੋਂ ਮੈਂ ਇੱਕ ਛੇਵੀਂ ਕਲਾਸ ਦੀ ਜਿਹੜੀ ਕਰਵਾਈ ਹੋਈ ਫੋਟੋ ਹੈ ਉਹ ਵੀ ਸਾਂਭ ਕੇ ਰੱਖੀ ਹੋਈ ਹੈ। ਅਤੇ ਉਹ ਜਿਹੜੇ ਮੇਰੇ ਕਲਾਸ ਫੈਲੋ ਸੀ, ਉਹ ਮੁੰਡੇ ਕੁੜੀਆਂ ਉਹਦੇ ਵਿੱਚ ਬੈਠੇ ਨੇ ਅਤੇ ਮੈਂ ਵੀ ਸਿੱਧੀ ਜਿਹੀ ਪੱਗ ਬੰਨ੍ਹੀ ਉਹਦੇ ਵਿੱਚ ਖੜ੍ਹਾ, ਅਤੇ ਉਹ ਫੋਟੋ ਵੀ ਮੈਂ ਤੁਹਾਨੂੰ ਕਿਤੇ ਕਿਸੇ ਇਸੇ ਪੋਡਕਾਸਟ 'ਚ ਦਿਖਾਊਂਗਾ। ਉੱਥੇ ਸਾਡੇ ਸਕੂਲ ਦੇ ਵਿੱਚ ਕਈ ਮਾਸਟਰ ਸੀ ਜਿਨ੍ਹਾਂ ਦੇ ਨਾਮ ਮੈਨੂੰ ਅਜੇ ਤੱਕ ਯਾਦ ਨੇ। ਸੋ ਇੱਕ ਤਾਂ ਸੀਗੇ ਮਾਸਟਰ ਸਤਪਾਲ ਜੀ, ਇੱਕ ਸੀਗੇ ਮਾਸਟਰ ਸੁਜਾਨ ਸਿੰਘ ਅਤੇ ਇੱਕ ਮਾਸਟਰ ਸੀਗੇ ਰਾਮ ਸਰੂਪ, ਅਤੇ ਜਿਨ੍ਹਾਂ ਨੂੰ ਅਸੀਂ ਦੁੱਗਾ ਮਾਸਟਰ ਕਹਿੰਦੇ ਸੀਗੇ। ਅਤੇ ਉਹ ਜਿਹੜਾ ਰਾਮ ਸਰੂਪ ਸੀਗੇ, ਉਹ ਕੁੱਟਦੇ ਬਹੁਤ ਸੀਗੇ, ਡਰਾਇੰਗ ਪੜ੍ਹਾਉਂਦੇ ਸੀ ਉਹ, ਲੇਕਿਨ ਜੇ ਤੁਹਾਡੀ ਡਰਾਇੰਗ ਠੀਕ ਨਹੀਂ ਜਾਂ ਤੁਹਾਡੀਆਂ ਲਾਈਨਾਂ ਗਲਤ ਵੱਜ ਗਈਆਂ ਤਾਂ ਉਹ ਕੁਟਾਪਾ ਬੜਾ ਚਾੜ੍ਹਦੇ ਸੀ। ਅਤੇ ਉਹਨਾਂ ਦੀ ਦਹਿਸ਼ਤ ਬੜੀ ਸੀ ਸਕੂਲ 'ਚ, ਬੜਾ ਡਰ ਲੱਗਦਾ ਸੀ ਕਿ ਮਾਸਟਰ ਜੀ ਕਿਤੇ ਇਸ ਗੱਲੋਂ ਖੜ੍ਹੇ ਨਾ ਕਰ ਲੈਣ, ਕੰਨ ਨਾ ਫੜਾ ਲੈਣ, ਕੁੱਟ ਨਾ ਦੇਣ। ਅਤੇ ਜਿਸ ਦਿਨ ਕਿਤੇ ਨਾ ਆਉਂਦੇ ਸੀ ਸਕੂਲ 'ਚ ਤਾਂ ਨਿਆਣਿਆਂ ਨੂੰ ਚਾਅ ਚੜ੍ਹ ਜਾਂਦਾ ਸੀ, ਗਾਲਾਂ ਵੀ ਕੱਢਦੇ ਸੀ ਉਹ।
ਤੇ ਉਹਨਾਂ ਕੋਲ ਵੀ ਮੈਂ ਪੜ੍ਹਿਆ। ਤੇ ਉਹਨਾਂ ਦਾ ਪੜ੍ਹਾਇਆ ਹੋਇਆ ਤਾਂ ਮੈਨੂੰ ਬਹੁਤਾ ਕੁਝ ਯਾਦ ਨਹੀਂ, ਕਿਉਂਕਿ ਜ਼ਿਆਦਾ ਉਹਨਾਂ ਦਾ ਡਰ ਹੀ ਯਾਦ ਹੈ। ਤੇ ਲੇਕਿਨ ਜਿਹੜਾ ਮਾਸਟਰ ਸਤਪਾਲ ਸੀਗਾ, ਤਾਂ ਉਹਨਾਂ ਨੇ ਇੱਕ ਹਰੀ ਸਿੰਘ ਨਲੂਆ ਬਾਰੇ ਜਿਹੜੀ ਕਵਿਤਾ ਪੜ੍ਹਾਈ, ਜੋ ਅਜੇ ਤੱਕ ਵੀ ਮੇਰੇ ਜ਼ਿਹਨ 'ਚ ਬੈਠੀ ਹੈ। ਹੁਣ ਉਹਦੇ ਮੈਨੂੰ ਸ਼ਬਦ ਤਾਂ ਯਾਦ ਨਹੀਂ, ਲੇਕਿਨ ਜਿਸ ਤਰ੍ਹਾਂ ਉਹਨਾਂ ਨੇ ਪੜ੍ਹਾਈ, ਐਕਟਿੰਗ ਕਰਕੇ, ਉਹਨਾਂ ਦੀਆਂ ਕਿਸ ਤਰ੍ਹਾਂ ਦੀਆਂ ਮੁੱਛਾਂ ਸੀ, ਉਹ ਕਿਸ ਤਰ੍ਹਾਂ ਘੋੜੇ ਤੇ ਸਵਾਰੀ ਕਰਦੇ ਸੀ, ਤਾਂ ਉਹ ਤਾਂ ਪੂਰਾ ਚਿੱਤਰ ਮਤਲਬ ਇਸ ਤਰ੍ਹਾਂ ਲੱਗਦਾ ਸੀਗਾ ਜਿਵੇਂ ਇੱਕ ਫਿਲਮ ਤੁਹਾਡੇ ਦਿਮਾਗ 'ਚ ਚੱਲ ਰਹੀ ਹੁੰਦੀ ਹੈ। ਤਾਂ ਉਸ ਚੀਜ਼ ਨੇ ਕਿ ਕਵਿਤਾ ਇਸ ਤਰ੍ਹਾਂ ਵੀ ਪੜ੍ਹੀ ਜਾ ਸਕਦੀ ਹੈ, ਤੇ ਮੈਨੂੰ ਕਵਿਤਾ ਦੇ ਵਿੱਚ ਵੀ ਦਿਲਚਸਪੀ ਪੈਦਾ ਕਰਤੀ। ਤੇ ਉੱਥੇ ਨਾਲ ਦੀ ਨਾਲ ਸਾਡੇ ਸਕੂਲ ਦੇ ਵਿੱਚ ਬਾਲ ਦਰਬਾਰ ਹੁੰਦਾ ਸੀਗਾ, ਤੇ ਜਿਹਦੇ ਵਿੱਚ ਅਸੀਂ ਪਾਰਟੀਸਪੇਟ ਕਰਦੇ ਹੁੰਦੇ ਸੀ। ਤੇ ਜਿਵੇਂ ਮੈਂ ਪਹਿਲਾਂ ਵੀ ਦੱਸਿਆ ਕਿ ਮੇਰਾ ਫਰੈਂਡ ਸੀਗਾ ਸਰਬਜੀਤ ਸਿੰਘ ਕਿੰਦਾ, ਤੇ ਅਸੀਂ ਸਕੂਲ ਦੇ ਵਿੱਚ ਨਾ ਜਿਹੜਾ ਦਿਹਾਤੀ ਪ੍ਰੋਗਰਾਮ ਆਉਂਦਾ ਸੀ ਰੇਡੀਓ ਤੇ, ਉਹਦੀ ਨਕਲ ਲਾ ਕੇ ਅਸੀਂ ਜਿਹੜਾ ਹੈਗਾ ਉਹ ਦਿਹਾਤੀ ਪ੍ਰੋਗਰਾਮ ਕਰਦੇ ਹੁੰਦੇ ਸੀਗੇ। ਤੇ ਉਹਨਾਂ ਨੇ ਮੇਰਾ ਨਾਮ ਰੱਖਿਆ ਹੋਇਆ ਸੀ ਫੌਜਾ ਸਿੰਘ, ਕਿਸੇ ਦਾ ਭਾਈਆ ਜੀ, ਕਿਸੇ ਦਾ ਠੰਡੂ ਰਾਮ। ਔਰ ਤੁਸੀਂ ਹੈਰਾਨ ਹੋਵੋਗੇ ਕਿ ਮੈਂ ਜਿੰਨਾ ਚਿਰ ਨਾਨਕੇ ਪਿੰਡ ਰਿਹਾ, ਇਹ ਮੇਰੇ ਜਿਹੜੇ ਦੋਸਤ ਸੀਗੇ, ਉਹਨਾਂ ਵਿੱਚੋਂ ਕਈ ਮੈਨੂੰ ਅੱਜ ਤੱਕ ਵੀ ਫੌਜਾ ਸਿੰਘ ਹੀ ਸੱਦਦੇ ਨੇ। ਮੇਰਾ ਨਾਂ ਹੀ ਇੰਨਾ ਪੱਕ ਗਿਆ ਸੀ, ਕਿਉਂਕਿ ਮੈਂ ਉਹ ਐਕਟਿੰਗ ਮਤਲਬ ਇੰਨੀ ਉਹਨਾਂ ਨੂੰ ਮੇਰੀ ਪਸੰਦ ਆਉਂਦੀ ਸੀ, ਜਾਂ ਮੇਰਾ ਬੋਲ ਚੱਲਣ ਹੀ ਇੰਨਾ ਪਸੰਦ ਆਉਂਦੇ ਸੀ। ਅੱਜ ਵੀ ਜਦੋਂ ਕਿਤੇ ਉਹ ਮੇਰੇ ਕਿਸੇ ਬ੍ਰਦਰ ਨੂੰ ਜਾਂ ਰਿਸ਼ਤੇਦਾਰ ਨੂੰ ਪੁੱਛਦੇ ਨੇ ਕਿ ਫੌਜਾ ਸਿੰਘ ਨਹੀਂ ਆਇਆ ਕੈਨੇਡਾ ਤੋਂ, ਤਾਂ ਮੈਨੂੰ ਖੁਸ਼ੀ ਵੀ ਹੁੰਦੀ ਹੈ ਤੇ ਹੈਰਾਨੀ ਵੀ ਹੁੰਦੀ ਹੈ ਕਿ ਇੰਨਾ ਚਿਰ ਉਹਨਾਂ ਨੇ ਮੇਰਾ ਇਹ ਕਰੈਕਟਰ, ਇਹ ਨਾਂ ਆ ਜਿਹੜਾ ਉਹ ਯਾਦ ਰੱਖਿਆ। ਤੇ ਜਦੋਂ ਮੈਂ ਸਕੂਲ ਦੇ ਵਿੱਚ ਸੀਗਾ, ਤੇ ਹੁਣ ਆਪਾਂ ਗੱਲ ਕਰਦੇ ਸੀਗੇ ਕਿ ਪੜ੍ਹਨ ਦਾ ਸ਼ੌਂਕ ਕਿਵੇਂ ਬਚਪਨ ਤੋਂ ਹੀ ਪੈ ਜਾਂਦਾ ਹੈ। ਤੇ ਇੰਨਾ ਤਾਂ ਤੁਹਾਨੂੰ ਮੈਂ ਦੱਸਿਆ ਕਿ ਮੇਰੇ ਦਾਦਾ ਜੀ ਜਦੋਂ ਮੈਨੂੰ ਮਿਲਣ ਆਉਂਦੇ ਸੀ ਤੇ ਮੇਰੇ ਤਾਇਆ ਜੀ ਗਿਆਨੀ ਮੋਹਨ ਸਿੰਘ ਦੀ ਕਿਤਾਬ ਉਹਨਾਂ ਦੇ ਹਮੇਸ਼ਾ ਕੋਲ ਹੁੰਦੀ ਸੀ, ਤੇ ਜਿਹਦੇ ਬਾਰੇ ਉਹ ਗੱਲਾਂ ਕਰਦੇ ਸੀ ਕਿ ਆਹ ਸਾਡਾ ਰਾਈਟਰ ਸੀਗਾ ਤੇ ਇਹਨੇ ਬਹੁਤ ਵੱਡਾ ਲੇਖਕ ਬਣਨਾ ਸੀ। ਉਸ ਚੀਜ਼ ਨੇ ਮੇਰੇ ਦਿਮਾਗ ਦੇ ਵਿੱਚ ਇਹ ਗੱਲ ਬਿਠਾਤੀ ਕਿ ਇਹ ਜਿਹੜੇ ਲਿਖਣ ਵਾਲੇ ਨੇ, ਇਹ ਕੋਈ ਚੰਗੇ ਹੀ ਹੋਣਗੇ ਜਿਹੜੇ ਮੇਰੇ ਦਾਦਾ ਜੀ ਇੰਨੀ ਪ੍ਰਸ਼ੰਸਾ ਕਰਦੇ ਨੇ। ਸੋ ਸਾਡੇ ਘਰ, ਮੇਰੇ ਨਾਨਕਿਆਂ ਦੇ ਘਰ ਤੇ ਜਿਹੜਾ ਧਾਰਮਿਕ ਸਾਹਿਤ ਹੈ ਉਹ ਆਉਂਦਾ ਸੀ। ਤੇ ਮੈਂ ਮਿਡਲ ਸਕੂਲ ਦੇ ਵਿੱਚ ਪੜ੍ਹਦਿਆਂ ਸੋਹਣ ਸਿੰਘ ਸੀਤਲ ਦੇ ਜਿਹੜੇ ਕਿੱਸੇ ਸੀਗੇ, ਚਮਕੌਰ ਦੀ ਜੰਗ, ਸਰਹੰਦ ਬਾਰੇ ਜਾਂ ਹੋਰ ਸ਼ਹੀਦਾਂ ਬਾਰੇ, ਉਹ ਮੈਂ ਮਿਡਲ ਸਕੂਲ ਦੇ ਵਿੱਚ ਪੜ੍ਹਦਿਆਂ ਪੜ੍ਹ ਲਏ, ਕਿਉਂਕਿ ਮੇਰੇ ਮਾਮਾ ਜੀ ਹੋਣੀ ਸਾਰੇ ਧਾਰਮਿਕ ਸੀਗੇ। ਸੋ ਉਹ ਸੋਹਣ ਸਿੰਘ ਸੀਤਲ ਦੀਆਂ ਜਾਂ ਧਾਰਮਿਕ ਪੁਸਤਕਾਂ ਇਹ ਸਾਡੇ ਘਰਾਂ ਦੇ ਵਿੱਚ ਆਮ ਹੀ ਲਿਆ ਕੇ ਰੱਖਦੇ ਸੀਗੇ। ਤੇ ਮੇਰੇ ਜਿਹੜੇ ਮਾਮਾ ਜੀ ਵੱਡੇ ਤੋਂ ਛੋਟੇ ਸਨ, ਉਹਨਾਂ ਦਾ ਨਾਮ ਸੀ ਹੁਸ਼ਿਆਰ ਸਿੰਘ। ਉਹਨਾਂ ਨੇ ਦੋ ਮੈਗਜ਼ੀਨ ਲਵਾਏ ਹੋਏ ਸੀਗੇ, ਦੋਨੋਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਚੋਂ ਆਉਂਦੇ ਸੀ। ਇੱਕ ਖਾਲਸਾ ਸਮਾਚਾਰ ਸੀ ਸ਼ਾਇਦ, ਇੱਕ ਕੋਈ ਹੋਰ ਸੀਗਾ। ਤਾਂ ਉਹ ਵੀ ਦੋਨੋਂ, ਉਹਦੇ ਵਿੱਚ ਸ਼ਹੀਦਾਂ ਦੀਆਂ ਕਹਾਣੀਆਂ ਹੁੰਦੀਆਂ, ਉਹਦੇ ਵਿੱਚ ਧਾਰਮਿਕ ਕਵਿਤਾਵਾਂ ਹੁੰਦੀਆਂ, ਉਹਦੇ ਵਿੱਚ ਲੇਖ ਹੁੰਦੇ, ਉਹਦੇ ਵਿੱਚ ਇਤਿਹਾਸ ਹੁੰਦਾ, ਤਾਂ ਉਹ ਵੀ ਮੈਨੂੰ ਦਿਲਚਸਪ ਲੱਗਦੇ ਸੀ ਤੇ ਉਹ ਵੀ ਮੈਂ ਪੜ੍ਹਦਾ ਸੀ। ਤੇ ਮਾਮਾ ਜੀ ਦੀ ਬੈਠਕ ਹੁੰਦੀ ਸੀ ਤੇ ਉਸ ਬੈਠਕ ਦੇ ਵਿੱਚ ਧਾਰਮਿਕ ਕਿਤਾਬਾਂ ਬਹੁਤ ਹੁੰਦੀਆਂ ਸੀ, ਉਹਨਾਂ ਦੀ ਇੱਕ ਅਲਮਾਰੀ ਹੁੰਦੀ ਸੀ ਜਿਹਦੇ ਵਿੱਚ ਮੈਗਜ਼ੀਨ ਕਿਤਾਬਾਂ ਸੰਭਾਲੀਆਂ ਹੁੰਦੀਆਂ ਸੀ ਤੇ ਉਹ ਮੈਨੂੰ ਬੜੀ ਚੰਗੀ ਲੱਗਦੀ ਸੀ ਤੇ ਮੈਂ ਉਹਨਾਂ ਤੋਂ ਮੰਗ ਕੇ ਕੁਛ ਨਾ ਕੁਛ ਲੈ ਲੈਂਦਾ ਸੀ ਪੜ੍ਹਨ ਨੂੰ ਤੇ ਮੈਂ ਪੜ੍ਹਦਾ ਸੀ, ਜਦੋਂ ਕਿ ਬਾਕੀ ਜਿਹੜਾ ਪਰਿਵਾਰ ਆ ਉਹ ਸੋਚਦਾ ਸੀ ਕਿ ਨਿਆਣਿਆਂ ਨੂੰ ਪੜ੍ਹਨਾ ਨਹੀਂ ਚਾਹੀਦਾ, ਨਿਆਣਿਆਂ ਨੂੰ ਸਿਰਫ ਸਿਲੇਬਸ ਦੀਆਂ ਕਿਤਾਬਾਂ ਪੜ੍ਹਨੀਆਂ ਚਾਹੀਦੀਆਂ ਨੇ, ਜੇ ਇੱਧਰਲੀਆਂ ਉੱਧਰਲੀਆਂ ਕਿਤਾਬਾਂ ਪੜ੍ਹਨ ਲੱਗ ਗਏ ਤਾਂ ਇਹਨਾਂ ਦੀ ਪੜ੍ਹਾਈ ਆ ਜਿਹੜੀ ਉਹ ਪਿੱਛੇ ਪੈ ਜਾਊਗੀ। ਸੋ ਮੈਂ ਆਪਣੇ ਨਾਨਕੇ ਘਰ ਹੀ ਆਪਣੇ ਮਾਮਾ ਜੀ ਉਹਨਾਂ ਤੋਂ ਕਿਤਾਬਾਂ ਲੈ ਕੇ ਪੜ੍ਹਨਾ ਸ਼ੁਰੂ ਕਰ ਦਿੱਤਾ ਸੀ ਤੇ ਇਸ ਦੇ ਨਾਲ ਹੀ ਮੇਰੇ ਨਾਨਾ ਜੀ, ਮੈਂ ਤੁਹਾਨੂੰ ਦੱਸਿਆ ਕਿ ਇਤਿਹਾਸਕ ਮਿਥਿਹਾਸਕ ਕਿੱਸੇ ਸੁਣਾਉਂਦੇ ਸੀ ਜਾਂ ਕਹਿ ਲਓ ਕਿ ਸਾਖੀਆਂ ਉਹਨਾਂ ਨੂੰ ਕਹਿੰਦੇ ਸੀ, ਉਹ ਸੁਣਾਉਂਦੇ ਸੀ। ਤਾਂ ਉਹਦੇ ਵਿੱਚ ਮੈਨੂੰ ਕਿ ਕਿਸ ਤਰ੍ਹਾਂ ਦਿਲਚਸਪੀ ਨਾਲ ਕਹਾਣੀ ਕਹੀ ਜਾਂਦੀ ਹੈ, ਕਿਸ ਤਰ੍ਹਾਂ ਇੱਕ ਸਸਪੈਂਸ ਬਣਾ ਕੇ ਰੱਖਿਆ ਜਾਂਦਾ ਹੈ, ਤੇ ਇਹ ਗੱਲ ਸ਼ਾਇਦ ਕਿਤੇ ਉਦੋਂ ਹੀ ਮੇਰੇ ਦਿਮਾਗ 'ਚ ਹੈ ਜਿਹੜੀ ਉਹ ਬੈਠ ਗਈ। ਤੇ ਵਾਤਾਵਰਨ ਹੈ ਜਿਹੜਾ ਤੇ ਉਹਨੂੰ ਵੀ ਮੈਂ ਆਬਜ਼ਰਵ ਕਰਦਾ ਸੀ। ਰਾਤਾਂ ਜਦੋਂ ਤਾਰੇ ਨਿਕਲਦੇ ਸੀ, ਹਨੇਰੀ ਆਉਂਦੀ ਸੀ, ਮੀਂਹ ਆਉਂਦਾ ਸੀ, ਫਸਲਾਂ ਝੂਮਦੀਆਂ ਸੀ। ਕਲਚਰ ਹੈ ਜਿਹੜਾ ਉਸ ਨੂੰ ਵੀ ਆਬਜ਼ਰਵ ਕੀਤਾ। ਜਿਹੜਾ ਕਲਚਰ ਅਲੋਪ ਹੋ ਗਿਆ ਉਸ ਨੂੰ ਵੀ ਆਪਣੇ ਦਿਲ ਦੇ ਵਿੱਚ ਸੰਭਾਲ ਕੇ ਰੱਖਿਆ। ਤੇ ਛੇਵੀਂ ਜਮਾਤ ਜਦੋਂ ਮੈਂ ਪਾਸ ਕੀਤੀ ਤਾਂ ਮੇਰੇ ਫਾਦਰ ਸਾਹਿਬ ਛੁੱਟੀ ਆਏ ਤਾਂ ਉਹ ਕਹਿੰਦੇ ਵੀ ਤੈਨੂੰ ਲੈ ਕੇ ਜਾਣਾ ਜਿੱਥੇ ਫਾਦਰ ਸਾਹਿਬ ਦੀ ਆਪਣੀ ਰਿਹਾਇਸ਼ ਸੀਗੀ ਮਿਲਟਰੀ ਦੇ ਵਿੱਚ, ਉੱਥੇ ਉਹ ਮੈਨੂੰ ਲੈਣ ਆਏ ਤੇ ਨਾਲ ਮੇਰੇ ਮਾਮੇ ਦੇ ਮੁੰਡੇ ਨੂੰ ਉਹਨਾਂ ਨੇ ਕਿਹਾ ਕਿ ਵੀ ਤੂੰ ਵੀ ਚੱਲ ਛੁੱਟੀਆਂ 'ਚ ਨਾਲ। ਸੋ ਦੋਸਤੋ, ਉਸ ਵਕਤ ਮੈਂ ਪਹਿਲੀ ਵਾਰ ਟ੍ਰੇਨ ਚੜ੍ਹਿਆ ਤੇ ਮੈਂ ਕਦੇ ਵੀ ਰੇਲ ਗੱਡੀ ਆ ਜਿਹੜੀ ਉਹ ਨਹੀਂ ਸੀ ਦੇਖੀ। ਸੋ ਰੇਲ ਗੱਡੀ ਦੇ ਵਿੱਚ ਬੜਾ ਅਜੀਬ ਲੱਗਿਆ, ਇੱਕ ਧੂੰਆਂ ਛੱਡਦੀ ਬਹੁਤ ਵੱਡੀ ਗੱਡੀ, ਬੱਸਾਂ ਤਾਂ ਦੇਖੀਆਂ ਸੀਗੀਆਂ, ਲਾਰੀਆਂ ਕਹਿੰਦੇ ਸੀ ਉਦੋਂ ਉਹਨਾਂ ਨੂੰ, ਤੇ ਉਹ ਜਦੋਂ ਉਹ ਆ ਕੇ ਰੁਕੀ ਮਤਲਬ ਤੋਂ ਡਰ ਲੱਗਦਾ ਸੀ, ਧੂੰਆਂ ਛੱਡਦੀ ਮਤਲਬ। ਹੋਰ ਅਸੀਂ ਦੋਰਾਹੇ ਸਟੇਸ਼ਨ ਤੋਂ ਚੜ੍ਹੇ ਤੇ ਫਿਰ ਅਸੀਂ ਰਾਮਪੁਰ ਤੱਕ ਗਏ, ਰਾਮਪੁਰ ਤੋਂ ਟ੍ਰੇਨ ਬਦਲ ਕੇ ਫਿਰ ਅਸੀਂ ਲੰਡੌਰੇ ਗਏ, ਲੰਡੌਰੇ ਤੋਂ ਅਸੀਂ ਉੱਥੋਂ ਰਿਕਸ਼ਾ ਜਾਂ ਪਤਾ ਨਹੀਂ ਕੀ ਲੈ ਕੇ ਫਿਰ ਅਸੀਂ ਰੁੜਕੀ ਗਏ। ਸੋ ਇਹ ਜਿਹੜਾ ਸਾਰਾ ਰਸਤਾ ਸੀਗਾ ਕਿ ਕਿਸ ਤਰ੍ਹਾਂ ਦਰਖਤ ਨੇ ਜਿਹੜੇ ਉਹ ਪਿੱਛੇ ਨੂੰ ਭੱਜ ਰਹੇ ਨੇ, ਬਿਲਡਿੰਗਾਂ ਭੱਜ ਰਹੀਆਂ ਨੇ, ਸੋ ਸਾਡੇ ਬੱਚਿਆਂ ਲਈ ਉਹ ਬਿਲਕੁਲ ਨਵੀਂ ਚੀਜ਼ ਸੀਗੀ। ਤੇ ਮੁੜ ਕੇ ਫਿਰ ਜਦੋਂ ਅੰਬਾਲਾ ਟੱਪ ਜਾਂਦੀ ਹੈ ਗੱਡੀ ਤਾਂ ਲੋਕਾਂ ਦੀ ਭਾਸ਼ਾ ਬਦਲ ਜਾਂਦੀ ਹੈ, ਲੋਕਾਂ ਦਾ ਪਹਿਰਾਵਾ ਬਦਲ ਜਾਂਦਾ ਹੈ, ਫਿਰ ਉੱਥੇ ਪੱਗਾਂ ਨਜ਼ਰ ਨਹੀਂ ਆਉਂਦੀਆਂ ਤੇ ਉੱਥੇ ਚਾਹ ਵੇਚਣ ਵਾਲੇ, ਮਤਲਬ ਜਿੱਦਾਂ ਮਿੱਟੀ ਦੇ ਭਾਂਡਿਆਂ 'ਚ ਚਾਹ ਵੇਚਣ ਵਾਲੇ, ਹੋਰ ਨਮਕੀਨ ਵੇਚਣ ਵਾਲੇ, ਉਹ ਟ੍ਰੇਨ 'ਚ ਚੜ੍ਹਦੇ ਨੇ, ਉਹਨਾਂ ਦੀ ਬੋਲੀ ਵੱਖਰੀ ਹੁੰਦੀ ਹੈ। ਸੋ ਉਹ ਬੜੀ ਮੈਨੂੰ ਚੀਜ਼ਾਂ ਨੇ ਜਿਹੜੀਆਂ ਉਹ ਦਿਲਚਸਪ ਲੱਗੀਆਂ ਵੀ ਯਾਰ ਨਵੀਂ ਦੁਨੀਆ ਇੱਕ ਦੇਖਣ ਨੂੰ ਮਿਲੀ।
ਤੇ ਉਸ ਤੋਂ ਬਾਅਦ ਅਸੀਂ ਰੁੜਕੀ ਚਲੇ ਗਏ। ਰੁੜਕੀ ਮੇਰੇ ਫਾਦਰ ਸਾਹਿਬ ਉਹਨਾਂ ਨੂੰ ਦੋ ਫਿਲਮਾਂ ਨੇ ਜਿਹੜੀਆਂ ਉਹ ਫ੍ਰੀ ਹੁੰਦੀਆਂ ਸੀ ਤੇ ਦੋ ਫਿਲਮਾਂ ਉਹਨਾਂ ਨੂੰ ਮਿਲਟਰੀ ਵਜੋਂ ਦਿਖਾਈਆਂ ਜਾਂਦੀਆਂ ਸੀ। ਜਿੱਥੇ ਸਾਡਾ ਕੁਆਟਰ ਸੀਗਾ, ਕੁਆਟਰ ਦੇ ਨਾਲ ਹੀ ਕੋਈ ਬਹੁਤ ਵੱਡਾ ਪਾਰਕ ਸੀ ਤੇ ਉੱਥੇ ਸਿਨੇਮਾ ਹੁੰਦਾ ਸੀ ਤੇ ਉੱਥੇ ਜਾ ਕੇ ਮੈਂ ਕਾਫੀ ਫਿਲਮਾਂ ਦੇਖੀਆਂ। ਮੈਂ ਪਹਿਲਾਂ ਤੁਹਾਨੂੰ ਦੱਸਿਆ ਸੀ ਕਿ ਮੇਰੇ ਫਾਦਰ ਸਾਹਿਬ ਨੇ ਮੈਨੂੰ ਪਹਿਲੀ ਫਿਲਮ ਜਿਹੜੀ ਦਿਖਾਈ ਸੀ, ਉਹ ਦਿਖਾਈ ਸੀ ਨਾਨਕ ਨਾਮ ਜਹਾਜ਼ ਹੈ। ਉਸ ਤੋਂ ਪਹਿਲਾਂ ਨਾ ਪਿੰਡਾਂ ਦੇ ਵਿੱਚ ਟਾਕੀਆਂ ਆਉਂਦੀਆਂ ਹੁੰਦੀਆਂ ਸੀ, ਉਹਨੂੰ ਟਾਕੀ ਕਹਿੰਦੇ ਸੀਗੇ। ਕਰਟਨ ਲੱਗਿਆ ਹੁੰਦਾ ਸੀ ਵੱਡਾ ਸਾਰਾ, ਇੱਕ ਵੱਡੀ ਸਾਰੀ ਰੀਲ ਹੁੰਦੀ ਸੀ ਇਦਾਂ ਘੁੰਮਦੀ, ਤੇ ਉਹ ਕਰਟਨ ਦੇ ਉੱਪਰ ਜਿਵੇਂ ਪੁਰਾਣੇ ਜਿਹੜੇ ਐਕਟਰ ਨੇ, ਦਲੀਪ ਕੁਮਾਰ ਹੋਇਆ, ਰਜਿੰਦਰ ਕੁਮਾਰ ਹੋਇਆ, ਸੋ ਉਸ ਤਰ੍ਹਾਂ ਦੇ ਜਿਹੜੀਆਂ ਐਕਟਰ ਨੇ ਉਹਨਾਂ ਦੀਆਂ ਪੁਰਾਣੀਆਂ ਫਿਲਮਾਂ ਆਉਂਦੀਆਂ ਸੀ। ਤੇ ਮੈਂ ਜਿਹੜੀ ਫਿਲਮ ਪਹਿਲੀ ਟਾਕੀ ਤੇ ਦੇਖੀ ਸੀ, ਉਹਦਾ ਨਾਂ ਸੀ ਕਦੀ ਧੁੱਪ ਕਦੀ ਛਾਂ। ਉਦੋਂ ਲੋਕ ਬੜੇ ਭੋਲੇ ਭਾਲੇ ਹੁੰਦੇ ਸੀ। ਸਾਡੇ ਪਿੰਡ ਦਾ ਇੱਕ ਬਜ਼ੁਰਗ ਸੀਗਾ, ਕਿਸ਼ਨਾ ਸੀ ਸ਼ਾਇਦ ਉਹਦਾ ਨਾਂ, ਤੇ ਉਹ ਵੀ ਚਲਿਆ ਗਿਆ ਲੋਕਾਂ ਦੇ ਕਹਿਣ ਤੇ। ਲੋਕ ਕਹਿੰਦੇ ਵੀ ਉੱਥੇ ਖੇਲ ਆਈ ਆ, ਖੇਲ ਕਹਿੰਦੇ ਸੀ ਜਾਂ ਉਹਨੂੰ ਕਹਿੰਦੇ ਸੀ ਟਾਕੀ ਕਹਿੰਦੇ ਸੀ, ਵੀ ਉਹ ਆਈ ਆ, ਵੀ ਤੂੰ ਵੀ ਬਾਬਾ ਦੇਖ ਲੈ। ਤੇ ਬਾਬਾ ਜੀ ਉੱਥੇ ਜਾ ਬੈਠੇ ਤੇ ਉਹਦੇ ਵਿੱਚ ਕੋਈ ਬਲਰਾਜ ਸਾਹਨੀ ਸ਼ਾਇਦ ਕੋਈ ਹੋਰ ਐਕਟਰ ਹੈ ਜਿਹੜਾ ਉਹ ਰੇਹੜੀ ਭਜਾਈ ਆਉਂਦਾ, ਮਤਲਬ ਗੱਡਾ ਭਜਾਈ ਆਉਂਦਾ। ਤੇ ਬਾਬਾ ਉੱਠ ਕੇ ਰੌਲਾ ਪਾਉਣ ਲੱਗ ਗਿਆ, ਕਹਿੰਦਾ ਯਾਰ ਉਧਰ ਤੂੰ ਸਾਡੀ ਹਵੇਲੀ ਵੱਲ ਚ ਹੀ ਲੈ ਆਉਂਦਾ, ਇੰਨੇ ਲੋਕ ਬੈਠੇ ਨੇ ਤਾਂ ਲੋਕ ਮਾਰਨੇ ਨੇ, ਦੇਖੀਂ ਦੇਖੀਂ ਕਿਤੇ ਗੱਡਾ ਉੱਤੇ ਨਾ ਚੜ੍ਹਾ ਦੀਂ। ਸੋ ਇਹ ਹੁੰਦਾ ਸੀ। ਤਾਂ ਉਹ ਕਈ ਵਾਰ ਜਿਹੜੀਆਂ ਔਰਤਾਂ ਨੇ ਮਤਲਬ ਉਹ ਇਸ ਤਰ੍ਹਾਂ ਵੀ ਕਰ ਲੈਂਦੀਆਂ ਸੀ ਕਿ ਉਹਨਾਂ ਦੇ ਜੇਠ ਵਰਗਾ ਕੋਈ ਆ ਗਿਆ ਤਾਂ ਉਹ ਘੁੱਟ ਕੱਢ ਲਿਆ, ਕਿਤੇ ਗੁਰੂ ਗ੍ਰੰਥ ਸਾਹਿਬ ਦੀ ਬੀੜ ਆ ਗਈ ਤਾਂ ਉੱਥੇ ਹੀ ਮੱਥਾ ਟੇਕਣ ਲੱਗ ਗਈਆਂ। ਸੋ ਇਦਾਂ ਪਿੰਡ ਦੇ ਚੁਰਸਤਿਆਂ ਦੇ ਵਿੱਚ ਇਹ ਜਿਹੜੀਆਂ ਟਾਕੀਆਂ ਨੇ ਇਹ ਦਿਖਾਈਆਂ ਜਾਂਦੀਆਂ ਸੀ ਲਾ ਕੇ, ਤਾਂ ਉਹ ਲੋਕ ਸੰਪਰਕ ਵਿਭਾਗ ਵਾਲੇ ਲੈ ਕੇ ਆਉਂਦੇ ਸੀਗੇ। ਉਹ ਜ਼ਿਆਦਾ ਮਤਲਬ ਜਿੱਦਾਂ ਜਿਹੜੀਆਂ 5 ਸਾਲਾ ਯੋਜਨਾਵਾਂ ਨੇ ਉਹਨਾਂ ਬਾਰੇ ਪਹਿਲਾਂ ਦੱਸਦੇ ਸੀਗੇ, ਸਰਕਾਰ ਦੇ ਕੰਮਾਂ ਬਾਰੇ ਦੱਸਦੇ ਸੀ, ਫਿਰ ਉਹ ਜਿਵੇਂ ਸੂਬਿਆਂ ਦੇ ਕੋਈ ਹੋਰ ਕਲਚਰ ਹੈ ਉਹਦਾ ਹੀ ਥੋੜ੍ਹੀ ਬਹੁਤੀ ਗੱਲ ਕਰਦੇ ਸੀ ਤੇ ਫਿਰ ਤੁਹਾਨੂੰ ਕੋਈ ਇੱਕ ਫਿਲਮ ਦਿਖਾਉਂਦੇ ਸੀ। ਤੋ ਆਪਾਂ ਗੱਲ ਕਰਦੇ ਸੀ ਟੂਰ ਦੀ ਕਿ ਮੈਂ ਜਦੋਂ ਫਾਦਰ ਸਾਹਿਬ ਨਾਲ ਟੂਰ ਤੇ ਗਿਆ ਤਾਂ ਉੱਥੇ ਜਾ ਕੇ ਫਿਰ ਅਸੀਂ ਫਿਲਮਾਂ ਹੋਰ ਵੀ ਬਹੁਤ ਕਾਫੀ ਦੇਖੀਆਂ। ਉਹਦੇ ਵਿੱਚੋਂ ਮੈਨੂੰ ਯਾਦ ਹੈ ਕਿ ਪਾਕੀਜ਼ਾ ਦੇਖੀ, ਹਕੀਕਤ ਦੇਖੀ ਤੇ ਹੋਰ ਰਜਿੰਦਰ ਕੁਮਾਰ, ਧਰਮਿੰਦਰ, ਇਹਨਾਂ ਦੀਆਂ ਕਾਫੀ ਫਿਲਮਾਂ ਅਸੀਂ ਦੇਖੀਆਂ। ਤੇ ਉਸ ਤੋਂ ਬਾਅਦ ਸਾਡੇ ਫਾਦਰ ਸਾਹਿਬ ਕਹਿੰਦੇ ਵੀ ਮੈਂ ਤੁਹਾਨੂੰ ਘੁਮਾ ਕੇ ਲਿਆਉਣਾ ਹੈ। ਉੱਥੇ ਮਿਲਟਰੀ ਦੀਆਂ ਅਸੀਂ ਖੇਡਾਂ ਦੇਖਦੇ ਸੀ, ਉੱਥੇ ਬੜੇ ਅੰਬਾਂ ਦੇ ਬਾਗ ਸੀਗੇ ਤੇ ਉਹ ਅੰਬਾਂ ਦੇ ਬਾਗ ਦੇਖਣ ਚਲੇ ਜਾਂਦੇ ਸੀ, ਜਾਂ ਉੱਥੇ ਜਿਹੜਾ ਉੱਤਰ ਪ੍ਰਦੇਸ਼ ਦੇ ਵਿੱਚ ਗੁਰਦੁਆਰਾ ਬਣਿਆ ਹੋਇਆ ਸੀਗਾ ਉਹ ਵੀ ਦੇਖਣ ਚਲੇ ਜਾਂਦੇ ਸੀ ਤੇ ਕਈ ਵਾਰ ਹੋਰ ਪਾਰਕਾਂ ਪੂਰਕਾਂ 'ਚ ਵੀ ਘੁੰਮਦੇ ਸੀ। ਤੇ ਉਹ ਮਹੀਨਾ ਡੇਢ ਮਹੀਨਾ ਜਿਹੜਾ ਛੁੱਟੀਆਂ ਦਾ ਸੀ ਉਹ ਬਹੁਤ ਹੀ ਵਧੀਆ ਬੀਤਿਆ। ਤਾਂ ਫਿਰ ਬਾਅਦ 'ਚ ਮੇਰੇ ਦਾਦਾ ਜੀ ਵੀ ਚਲੇ ਗਏ ਤੇ ਉੱਥੇ ਸਾਡੇ ਫਾਦਰ ਸਾਹਿਬ ਕੋਲ ਇੱਕ ਸੈਨਿਕ ਸਮਾਚਾਰ ਮੈਗਜ਼ੀਨ ਆਉਂਦਾ ਹੁੰਦਾ ਸੀ, ਜਿਹਦੇ ਵਿੱਚ ਹਰਭਜਨ ਸਿੰਘ ਮੰਗਟ ਹੋਣੀ ਵੀ ਛਪਦੇ ਸੀ ਤੇ ਮੈਨੂੰ ਉਹੀ ਯਾਦ ਹੈ, ਸ਼ਾਇਦ ਕਰਨਲ ਜਸਵੀਰ ਸਿੰਘ ਹੋਣੀ ਵੀ ਛਪਦੇ ਸਨ, ਜਸਵੀਰ ਸਿੰਘ ਭੁੱਲਰ, ਤੇ ਉਹ ਵੀ ਛਪਦੇ ਸਨ। ਤੇ ਉੱਥੇ ਜਾ ਕੇ ਵੀ ਮੈਨੂੰ ਉਹਨਾਂ ਦੀਆਂ ਜਿਹੜੀਆਂ ਉਹ ਲਿਖੀਆਂ ਗਜ਼ਲਾਂ, ਕਵਿਤਾਵਾਂ ਜਾਂ ਕਹਾਣੀਆਂ ਉਹ ਬਹੁਤ ਸੋਹਣੀਆਂ ਲੱਗਦੀਆਂ ਸੀ ਤੇ ਉਹ ਮੈਗਜ਼ੀਨ ਵੀ ਮੈਂ ਪੜ੍ਹਦਾ ਰਿਹਾ। ਤੇ ਇੱਥੇ ਮੈਨੂੰ ਜਿਹੜੀ ਹੈਗੀ ਆ ਉਹ ਮਾੜਾ ਮੋਟਾ ਜਿਹੜਾ ਸਾਹਿਤ ਪੜ੍ਹਨ ਦੀ ਚੇਟਕ ਹੈ ਉਹ ਪੈ ਗਈ। ਸੋ ਉਹ ਤੋਂ ਬਾਅਦ ਸਾਨੂੰ ਫਾਦਰ ਸਾਹਿਬ ਹਰਿਦੁਆਰ ਲੈ ਗਏ। ਹਰਿਦੁਆਰ ਅਸੀਂ ਗੰਗਾ ਤੇ ਗਏ, ਗੰਗਾ ਦੇਖੀ, ਗੰਗਾ ਤੇ ਕਾਫੀ ਸਾਰੇ ਮੰਦਿਰ ਦੇਖੇ ਤੇ ਅਸੀਂ ਕੀ ਕਹਿੰਦੇ ਨੇ ਉਹਨੂੰ ਆਪਣੇ ਵੈਸ਼ਨੋ ਦੇਵੀ, ਉਹਦੇ ਤੱਕ ਵੀ ਗਏ ਤੇ ਇੱਕ ਨਵਾਂ ਮਾਹੌਲ ਦੇਖਿਆ। ਤੇ ਇੱਥੇ ਜਿਹੜੀ ਮੈਂ ਜਦੋਂ ਅਸੀਂ ਵਾਪਸ ਆਉਣਾ ਸੀ ਤਾਂ ਮੇਰੇ ਫਾਦਰ ਸਾਹਿਬ ਨੇ ਫੋਟੋਗ੍ਰਾਫਰ ਮੰਗਵਾ ਕੇ ਇੱਕ ਫੈਮਿਲੀ ਤਸਵੀਰ ਖਿਚਾਈ ਤੇ ਉਹ ਵੀ ਮੈਂ ਤੁਹਾਨੂੰ ਦਿਖਾਊਂਗਾ। ਤਾਂ ਉਹ ਜਿਹੜੀ ਫੈਮਿਲੀ ਤਸਵੀਰ ਹੈ ਮੇਰੇ ਕੋਲ ਅੱਜ ਤੱਕ ਯਾਦਗਾਰੀ ਹੈਗੀ ਆ। ਤਾਂ ਇੱਥੇ ਤੱਕ ਜਿਹੜਾ ਫਿਰ ਕਾਫੀ ਮੈਨੂੰ ਜਿਵੇਂ ਬਾਹਰ ਘੁੰਮਣ ਫਿਰਨ ਦਾ ਜਿਹੜਾ ਸ਼ੌਂਕ ਹੈ ਉਹ ਦਿਲ 'ਚ ਪੈ ਗਿਆ, ਪਰ ਮੇਰੇ ਕੋਲ ਕੋਈ ਸਾਧਨ ਨਹੀਂ ਸੀ। ਜਦੋਂ ਮੈਂ ਵਾਪਸ ਆਪਣੇ ਸਕੂਲ ਦੇ ਵਿੱਚ ਆਇਆ ਤਾਂ ਜਿਹੜੇ ਨਾਲ ਦੇ ਨਿਆਣੇ ਸੀ ਉਹਨਾਂ ਨੂੰ ਦੱਸਣ ਲਈ ਮੇਰੇ ਕੋਲ ਬਹੁਤ ਸਾਰੀਆਂ ਗੱਲਾਂ ਸੀ ਕਿ ਟ੍ਰੇਨ ਕੀ ਹੁੰਦੀ ਹੈ, ਟ੍ਰੇਨ ਦੇ ਵਿੱਚ ਸਫ਼ਰ ਕਿਹੋ ਜਿਹਾ। ਬੱਚੇ ਮੈਨੂੰ ਪੁੱਛਦੇ, ਅਸੀਂ ਤੁਰੇ ਜਾਂਦੇ ਤੋਂ ਇੱਦਾਂ ਦੀਆਂ ਕਹਾਣੀਆਂ ਸੁਣਦੇ ਵੀ ਸੁਣਦੇ ਮੇਰੇ ਤੋਂ ਕਿ ਟ੍ਰੇਨ ਕਿਹੋ ਜਿਹੀ ਹੁੰਦੀ ਆ ਤੇ ਉੱਥੇ ਲੋਕ ਕਿਹੋ ਜਿਹੇ ਸੀ, ਉੱਥੇ ਕੀ ਦੇਖਿਆ, ਉੱਥੇ ਕੀ ਕੀਤਾ। ਸੋ ਉਹ ਤਾਂ ਮੈਨੂੰ ਲੱਗਿਆ ਵੀ ਜਿਵੇਂ ਮੇਰਾ ਆਪਣਾ ਅੰਦਰ, ਜਿਵੇਂ ਮੈਂ ਅਮੀਰ ਹੋ ਗਿਆ ਹਾਂ, ਮੇਰੇ ਕੋਲ ਦੂਜੇ ਲੋਕਾਂ ਨਾਲੋਂ ਜ਼ਿਆਦਾ ਅਨੁਭਵ ਹੈ। ਸੋ ਇਹ ਜਿਹੜਾ ਸ਼ੌਂਕ ਸੀ ਇਹ ਫਿਰ ਬਾਅਦ ਦੇ ਵਿੱਚ ਵੀ ਕਾਇਮ ਰਿਹਾ ਤੇ ਅਜੇ ਤੱਕ ਚੱਲਦਾ ਹੈ। ਜਦੋਂ ਆਪਾਂ ਲਾਈਫ ਦੀ ਬਾਕੀ ਗੱਲ ਕਰਾਂਗੇ ਤਾਂ ਮੈਂ ਤੁਹਾਨੂੰ ਇਹ ਇੱਕ ਗੱਲਾਂ ਵੀ ਜਿਹੜੀਆਂ ਉਹ ਦੱਸੂਗਾ ਵੀ ਮੈਂ ਕਿੱਥੇ ਕਿੱਥੇ ਗਿਆ ਤੇ ਕਿਵੇਂ ਕਿਵੇਂ ਮੇਰਾ ਜਿਹੜਾ ਸ਼ੌਂਕ ਹੈ ਉਹ ਚੱਲਦਾ ਰਿਹਾ। ਸੋ ਇਸ ਪ੍ਰਕਾਰ ਜਿਹੜਾ ਇਹ ਮੇਰਾ ਮਿਡਲ ਸਕੂਲ ਸੀਗਾ, ਇਹਦੇ ਵਿੱਚ ਮੇਰੇ ਦੋਸਤ ਤਾਂ ਤਕਰੀਬਨ ਉਹੀ ਰਹੇ ਤੇ ਕੁਝ ਦੋਸਤ ਨੇ ਉਹ ਜਿਹੜੇ ਨਵੇਂ ਆ ਗਏ। ਇੱਕ ਮੁੰਡਾ ਬੰਸੀ ਹੁੰਦਾ ਸੀ, ਇੱਕ ਉਹਦੇ ਨਾਲ ਹੋਰ ਹੁੰਦਾ ਸੀ, ਉਹ ਮੈਨੂੰ ਹੁਣ ਯਾਦ ਨਹੀਂ। ਤੇ ਸਾਡਾ ਜਿਹੜਾ 8ਵੀਂ ਦਾ ਜਿਹੜਾ ਪੇਪਰ ਹੈ ਉਹ ਜਿਹੜਾ ਹੈਗਾ ਉਹ ਬੋਰਡ ਦਾ ਪੇਪਰ ਸੀ। ਤੇ ਪੜ੍ਹਨ ਨੂੰ ਨਾ ਮੈਂ ਬਹੁਤਾ ਹੁਸ਼ਿਆਰ ਸੀ ਤੇ ਨਾ ਹੀ ਮੈਂ ਬਹੁਤਾ ਕਹਿ ਲਓ ਵੀ ਕਮਜ਼ੋਰ ਸੀਗਾ, ਦਰਮਿਆਨਾ ਜਿਹਾ ਸਟੂਡੈਂਟ ਸੀ ਮੈਂ। ਲੇਕਿਨ ਜਿਹੜੇ ਇੱਦਾਂ ਦੇ ਪ੍ਰੋਗਰਾਮ ਨੇ ਉਹਨਾਂ 'ਚ ਮੈਂ ਭਾਗ ਲੈ ਲੈਂਦਾ ਸੀ। ਮੈਨੂੰ ਕਬੱਡੀ ਖੇਡਣ ਦਾ ਸ਼ੌਂਕ ਸੀਗਾ। ਕਬੱਡੀ ਮੈਂ ਮਿਡਲ ਸਕੂਲ ਦੇ ਵਿੱਚ ਵੀ ਜਾ ਕੇ ਖੇਡ ਲੈਂਦਾ ਸੀ, ਖੇਡਦਾ ਰਿਹਾ। ਤੇ ਉੱਥੇ ਸਾਡੇ ਨਾਲ ਵਾਲੀਬਾਲ ਬਹੁਤ ਖੇਡੀ ਜਾਂਦੀ ਸੀ ਤੇ ਮੈਂ ਵਾਲੀਬਾਲ 'ਚ ਵੀ ਖੇਡ ਲੈਂਦਾ ਸੀ। ਵਾਲੀਬਾਲ ਦਾ ਨੈੱਟ ਲੱਗਿਆ ਹੁੰਦਾ ਸੀ। ਅਸੀਂ ਇੱਕ ਦੋ ਜਿਹੜੇ ਸਕੂਲਾਂ, ਮਿਡਲ ਸਕੂਲਾਂ ਦੇ ਟੂਰਨਾਮੈਂਟ ਹੁੰਦੇ ਨੇ ਤਾਂ ਉਹਨਾਂ 'ਚ ਵੀ ਖੇਡਣ ਗਏ। ਸੋ ਉੱਥੇ ਜਿਹੜੇ ਹੈਗੇ ਵਾਲੀਬਾਲ ਤੇ ਕਬੱਡੀ ਇਹ ਮੈਂ ਖੇਡਦਾ ਸੀ ਪਿੰਡ ਦੇ ਵਿੱਚ। ਮੈਨੂੰ ਛੋਟੇ ਹੁੰਦਿਆਂ ਘੋਲਣ ਦਾ ਸ਼ੌਂਕ ਸੀਗਾ, ਸੋ ਘੋਲਾਂ ਦੇ ਵਿੱਚ ਵੀ ਮੈਂ ਭਾਗ ਲੈ ਲੈਂਦਾ ਸੀ। ਕੋਈ ਬਹੁਤ ਹੀ ਵੱਡੀ ਪੱਧਰ 'ਤੇ ਨਹੀਂ, ਪਿੰਡਾਂ 'ਚ ਆਪਣੇ ਸਾਥੀਆਂ ਨਾਲ, ਕਦੇ ਆਪਣੇ ਮਾਮੇ ਦੇ ਮੁੰਡੇ ਨਾਲ ਘੁਲ ਪਿਆ, ਕਦੇ ਪਿੰਡ ਦੇ ਕਿਸੇ ਹੋਰ ਨਾਲ ਘੁਲ ਪਿਆ। ਪੰਜ ਸੱਤ ਲੋਕ ਇਕੱਠੇ ਹੋ ਗਏ ਤੇ ਉਹਨਾਂ ਨੇ ਸਾਡਾ ਘੋਲ ਕਰਾਤਾ ਵੀ ਚਲੋ ਘੁਲੋ। ਸਾਡੇ ਪਿੰਡ ਤੇ ਇੱਥੇ ਇਹ ਹੁੰਦਾ ਸੀ ਤਾਂ ਉੱਥੇ ਕਈ ਵਾਰ ਘੁਲਣ ਲੱਗ ਜਾਣਾ ਸੀ। ਇੱਥੇ ਇਹ ਜਦੋਂ ਮੈਂ ਮਿਡਲ ਸਕੂਲ ਦੇ ਵਿੱਚ ਪੜ੍ਹਦਾ ਸੀ ਤਾਂ ਉਹ ਉਸੇ ਵਕਤ ਹੀ ਸਾਡੇ ਪਿੰਡ ਪਹਿਲੀ ਵਾਰ ਮੇਰੇ ਨਾਨਕੇ ਪਿੰਡ ਟੂਰਨਾਮੈਂਟ ਕਰਵਾਇਆ ਨੌਜਵਾਨ ਸਭਾ ਨੇ। ਕਾਲਜ ਦੇ ਮੁੰਡੇ ਸੀਗੇ, ਉਹਨਾਂ ਨੇ ਟੂਰਨਾਮੈਂਟ ਕਰਵਾਇਆ ਇਕੱਠੇ ਹੋ ਕੇ। ਉਹ ਵੀ ਵਾਲੀਬਾਲ ਖੇਡਦੇ ਸੀ, ਕਬੱਡੀ, ਹਾਕੀ ਵੀ ਖੇਡਦੇ ਸੀਗੇ ਤੇ ਉਹਨਾਂ ਨੇ ਕਰਵਾਇਆ। ਤਾਂ ਉਹ ਮੈਂ ਪਹਿਲੀ ਵਾਰ ਦੇਖਿਆ ਤਾਂ ਮੈਂ ਦੇਖਿਆ ਉਦੋਂ ਲੋਕਾਂ ਨੇ ਟੂਰਨਾਮੈਂਟ ਦਾ ਨਾਂ ਹੀ ਨਹੀਂ ਸੀ ਸੁਣਿਆ ਹੁੰਦਾ। ਸਾਡੇ ਪਿੰਡਾਂ ਦੇ ਜਿਹੜੇ ਬਜ਼ੁਰਗ ਸੀ ਉਸ ਨੂੰ ਟੂਰਨਾਮੈਂਟ ਕਹਿੰਦੇ ਸੀ, ਉਹਨਾਂ ਨੂੰ ਨਾਂ ਵੀ ਨਹੀਂ ਸੀ ਲੈਣਾ ਆਉਂਦਾ। ਤੇ ਉਸ ਟੂਰਨਾਮੈਂਟ ਦੇ ਵਿੱਚ ਮੇਰੇ ਪਿੰਡ ਦਾ ਜਿਹੜਾ ਕਬੱਡੀ ਖਿਡਾਰੀ ਹੈ ਦੇਵੀ ਦਿਆਲ, ਉਹ ਪਹਿਲੀ ਵਾਰ ਖੇਡਣ ਆਇਆ ਤੇ ਬਹੁਤ ਉਹਦਾ ਉਸ ਵਕਤ ਨਾਂ ਸੀ ਤੇ ਬੜੀ ਦੂਰ ਦੂਰ ਤੱਕ ਦੁਨੀਆ ਉਸ ਨੂੰ ਜਾਣਦੀ ਸੀ। ਤੇ ਉਸ ਵਕਤ ਮੈਨੂੰ ਲੋਕ ਮੇਰੇ ਮਤਲਬ ਜਿੱਦਾਂ ਮੇਰੇ ਨਾਨਕਾ ਪਰਿਵਾਰ ਮਤਲਬ ਕਹਿ ਰਿਹਾ ਸੀ ਕਿ ਜਿਹੜਾ ਤੇਰੇ ਪਿੰਡ ਵਾਲਾ ਦੇਵੀ ਦਿਆਲ ਹੈ, ਉੱਥੇ ਖੇਡਣ ਆ ਰਿਹਾ। ਸੋ ਉਸ ਵਕਤ ਮੈਨੂੰ ਅਹਿਸਾਸ ਹੋਇਆ ਕਿ ਇਹ ਮੇਰਾ ਪਿੰਡ ਨਹੀਂ, ਮੇਰਾ ਪਿੰਡ ਕਿਤੇ ਹੋਰ ਹੈ, ਮੇਰਾ ਪਿੰਡ ਕੁੱਬਾ ਹੈ। ਤੇ ਮੈਂ ਉਸ ਨੂੰ ਖੇਡਦਿਆਂ ਨੂੰ ਦੇਖਿਆ ਤਾਂ ਉਸ ਦੀ ਖੇਡ ਕਮਾਲ ਦੀ ਸੀ ਤੇ ਉਹ ਕਿਸੇ ਤੋਂ ਰੁਕਦਾ ਨਹੀਂ ਸੀ। ਬੰਦੇ ਦੇ ਉੱਪਰ ਸੀ, ਖੜ੍ਹੇ ਬੰਦੇ ਦੇ ਉੱਤੇ ਸੀ ਉਹ ਛਾਲ ਮਾਰ ਕੇ ਚਲਿਆ ਜਾਂਦਾ ਸੀ। ਤਾਂ ਉੱਥੇ ਵੀ ਉਹ ਆਪਣੇ ਪਿੰਡੇ ਨੂੰ ਮਿੱਟੀ ਨਹੀਂ ਸੀ ਲੱਗਣ ਦਿੰਦਾ ਤੇ ਇੰਨਾ ਕਮਾਲ ਦਾ ਪਲੇਅਰ ਸੀਗਾ। ਤੇ ਉਹ ਮੇਰੇ ਪਿੰਡ ਦਾ ਸੀ ਤੇ ਇੱਥੇ ਹੀ ਇਸੇ ਪਿੰਡ ਦੇ ਵਿੱਚ ਰਹਿੰਦੇ ਆ। ਤੇ ਸਾਡੇ ਪਿੰਡ ਦੇ ਵਿੱਚ ਕੋਈ ਇਸ ਤਰ੍ਹਾਂ ਦੇ ਅਖਾੜੇ ਲੱਗਦੇ ਹੁੰਦੇ ਸੀਗੇ ਤੇ ਜਿਹਨੂੰ ਆਪਾਂ ਢੱਡ ਸਰੰਗੀ ਵਾਲੇ ਕਹਿੰਦੇ ਆ। ਸੋ ਸਾਡੇ ਪਿੰਡ ਦੇ ਵਿੱਚ ਜਲਸੇ ਆਉਂਦੇ ਹੁੰਦੇ ਸੀਗੇ। ਸੋ ਜਲਸਿਆਂ ਦੇ ਵਿੱਚ ਕੋਈ ਬੰਦਾ ਇਸ ਤਰ੍ਹਾਂ ਦਾ ਹੁੰਦਾ ਸੀ, ਕਿਉਂਕਿ ਬਿਜਲੀ ਨਹੀਂ ਸੀ ਹੁੰਦੀ, ਤੇ ਜਿਹੜਾ ਮਸ਼ਾਲਚੀ ਬਣ ਕੇ ਮਤਲਬ ਉਹ ਜਿਹੜੀਆਂ ਡਾਂਸਰਾਂ ਹੁੰਦੀਆਂ ਸੀ, ਨੱਚਣ ਵਾਲੀਆਂ ਆਉਂਦੀਆਂ ਸੀ, ਜਿਹੜੀਆਂ ਜਲਸਾ ਕਰਦੀਆਂ ਸੀ, ਤੇ ਉਹਨਾਂ ਦੇ ਨਾਲ ਨਾਲ ਫਿਰਦਾ ਸੀ ਤਾਂ ਲੋਕ ਉਹਨਾਂ ਨੂੰ ਪੈਸੇ ਦਿੰਦੇ ਸੀ ਤੇ ਉਹ ਉਹਨਾਂ ਦੀ ਫਿਰ ਗੁਣਗਾਨ ਕਰਦੇ ਸੀ, ਜਿਹਨੂੰ ਬੇਲ ਵਧਾਉਣੀ ਕਹਿੰਦੇ ਨੇ, ਤੇ ਉਹ ਕਰਦੇ ਸੀ। ਉਹ ਅਸੀਂ ਪਿੰਡ ਦੇ ਮੁੰਡੇ ਦੇਖਦੇ ਬੈਠ ਕੇ, ਤੇ ਉਹ ਪਿੰਡ ਦੇ ਵਿੱਚ ਗੱਡੀਆਂ ਵਾਲੇ ਆਉਂਦੇ ਤੇ ਅਸੀਂ ਘੰਟਾ ਘੰਟਾ ਉਹਨਾਂ ਕੋਲ ਬੈਠੇ ਰਹਿੰਦੇ ਵੀ ਉਹ ਕੀ ਕਰਦੇ ਨੇ। ਉਹ ਆਪਣੇ ਕਦੇ ਤੱਕਲੇ ਖੁਰਚਣੇ, ਕਦੇ ਕੜਾਹੀਆਂ ਦੇ ਥੱਲੇ, ਕੋਈ ਇਸ ਤਰ੍ਹਾਂ ਦਾ ਜਿਹੜਾ ਕੰਮ ਉਹ ਕਰਦੇ। ਸਾਡੇ ਲਈ ਉਹ ਬੜੀਆਂ ਮਤਲਬ ਜਿੱਦਾਂ ਇਸ ਤਰ੍ਹਾਂ ਦੀਆਂ ਦਿਲਚਸਪੀ ਵਾਲੀਆਂ ਚੀਜ਼ਾਂ ਹੁੰਦੀਆਂ ਸੀ। ਜਲਸਾ ਆ ਜਾਂਦਾ, ਸਾਨੂੰ ਚਾਅ ਚੜ੍ਹ ਜਾਂਦਾ ਤੇ ਨਵੀਆਂ ਮਤਲਬ ਸਗਲੇ ਵੱਡੇ ਵੱਡੇ ਕੰਗਣ ਪਾਈ ਉਹ ਔਰਤਾਂ ਪਿੰਡਾਂ ਦੀਆਂ ਬੀਹੀਆਂ 'ਚ ਤੁਰੀਆਂ ਫਿਰਦੀਆਂ, ਉਹਨਾਂ ਦੇ ਪਸ਼ੂ ਵੀ ਨਾਲ ਹੁੰਦੇ, ਉਹਨਾਂ ਦੇ ਜਿਹੜੇ ਮਰਦ ਸੀ ਉਹਨਾਂ ਦੇ ਪਹਿਰਾਵੇ ਡਿਫਰੈਂਟ ਹੁੰਦੇ ਤੇ ਗੱਡੀਆਂ ਵਾਲੀਆਂ ਦੇ ਪਹਿਰਾਵੇ ਡਿਫਰੈਂਟ ਹੁੰਦੇ। ਸੋ ਇਹ ਮੇਰਾ ਬਚਪਨ ਸੀ। ਸਾਡੇ ਪਿੰਡ ਦੇ ਵਿੱਚ ਦੋ ਕੁ ਬੰਦੇ ਇਸ ਤਰ੍ਹਾਂ ਦੇ ਵੀ ਸੀਗੇ ਤੇ ਜਿਹੜੇ ਸਰੰਗੀ ਤੇ ਗਾਉਂਦੇ ਸਨ। ਮੇਰੇ ਨਾਨਕੇ ਪਿੰਡ ਉਹ ਬੰਦਾ ਕਿਸੇ ਬਾਹਰੋਂ ਆਇਆ ਹੋਇਆ ਸੀਗਾ, ਲੇਕਿਨ ਜਦੋਂ ਕਿਤੇ ਪੰਜ ਸੱਤ ਬੰਦੇ ਇਕੱਠੇ ਹੋ ਜਾਂਦੇ ਸੀ, ਉਹਨੂੰ ਕਹਿੰਦੇ ਸੀ ਤੂੰ ਕੋਈ ਹੀਰ ਦੀ ਕਲੀ ਸੁਣਾ ਜਾਂ ਮਿਰਜ਼ਾ ਸੁਣਾ, ਤਾਂ ਫਿਰ ਉਹ ਆਪਣੀ ਸਰੰਗੀ ਚੱਕ ਲਿਆਉਂਦਾ ਸੀ, ਫਿਰ ਉਹ ਸਰੰਗੀ ਵਜਾਉਂਦਾ ਸੀ ਤੇ ਕਮਾਲ ਸੀ। ਫਿਰ ਬਹੁਤ ਸਾਰੇ ਲੋਕ ਉਹਦੇ ਆਲੇ ਦੁਆਲੇ ਇਕੱਠੇ ਹੋ ਜਾਂਦੇ ਸੀ, ਸਰੰਗੀ ਵੱਜਦੀ ਸੀ। ਸੋ ਇਸੇ ਪ੍ਰਕਾਰ ਜਿਹੜੇ ਪਿੰਡਾਂ ਦੇ ਵਿੱਚ ਹੁੰਦੇ ਸੀ ਉਦੋਂ ਜਿਹੜੇ ਕਹਿੰਦੇ ਹੁੰਦੇ ਨੇ ਉਹ ਪੀਪਣੀਆਂ ਵਾਲੇ ਬਾਜੇ, ਮਤਲਬ ਜਿਹੜੇ ਇੱਦਾਂ ਕੱਛਾਂ ਜਿਹੀਆਂ ਦੇ ਵਿੱਚ ਲੈ ਕੇ ਵਜਾਉਂਦੇ ਨੇ, ਤਾਂ ਇੱਥੇ ਉਹਨਾਂ ਨੂੰ ਸਕਾਟਿਸ਼ ਬੈਂਡ ਕਹਿੰਦੇ ਨੇ। ਤਾਂ ਉਹ ਪਿੰਡਾਂ 'ਚ ਹੁੰਦੇ ਸੀਗੇ ਤੇ ਉਹਨਾਂ ਨਾਲ ਬਰਾਤਾਂ ਚੜ੍ਹਾਈਆਂ ਜਾਂਦੀਆਂ ਸੀ, ਉਹਨਾਂ ਨਾਲ ਬਰਾਤਾਂ ਰਿਸੀਵ ਕੀਤੀਆਂ ਜਾਂਦੀਆਂ ਸੀਗੀਆਂ। ਤੇ ਇਹ ਮੇਰਾ ਬਚਪਨ ਸੀਗਾ ਤੇ ਆਪਾਂ ਗੱਲ ਨੂੰ ਜ਼ਿਆਦਾ ਨਹੀਂ ਲੰਬੀ ਲੈ ਕੇ ਜਾਂਦੇ। ਤੇ ਹੁਣ ਮੈਂ ਤੁਹਾਨੂੰ ਅਗਲੇ ਐਪੀਸੋਡ ਦੇ ਵਿੱਚ ਦੱਸੂੰਗਾ ਕਿ ਇਹਨਾਂ ਮਾਸਟਰਾਂ ਨੂੰ ਅਸੀਂ ਛੱਲੀਆਂ, ਸਾਗ, ਵੀ ਲੈ ਕੇ ਜਾਂਦੇ ਰਹੇ ਸਕੂਲ ਦੇ ਵਿੱਚ। ਇੱਕ ਵਾਰ ਮੈਨੂੰ ਹੈਰਾਨ ਹੈ ਕਿ ਮੈਂ ਪਹਿਲਾਂ ਕੈਂਚੀ ਸਾਈਕਲ ਸਿੱਖਿਆ ਤੇ ਫਿਰ ਗੱਦੀ ਤੇ ਚਲਾਉਣਾ ਸਿੱਖਿਆ। ਅਜੇ ਪੂਰੇ ਪੈਰ ਵੀ ਨਹੀਂ ਸੀ ਆਉਂਦੇ ਤੇ ਮਾਸਟਰ ਕਹਿੰਦਾ, ਸਾਗ ਤੇ ਛੱਲੀਆਂ ਮੇਰੇ ਘਰ ਮਾਛੀਵਾੜੇ ਦੇ ਕੇ ਆਇਓ। ਤੇ ਅਸੀਂ ਦੋ ਜਾਣੇ ਟ੍ਰੈਫਿਕ ਦੇ ਵਿੱਚ, ਟਾਵਾਂ ਟਾਵਾਂ ਟ੍ਰੈਫਿਕ ਸੀ, ਸੜਕਾਂ ਤੇ ਰੇਤਾ ਆ ਜਾਂਦਾ ਸੀ, ਤਾਂ ਛੱਲੀਆਂ ਉਹਦੇ ਘਰ ਵੀ ਫੜਾ ਕੇ ਆਏ। ਸੋ ਇਸ ਤਰ੍ਹਾਂ ਦਾ ਮਾਹੌਲ ਸੀ, ਪਰ ਬੜਾ ਪਿਆਰਾ ਮਾਹੌਲ ਸੀ। ਸ਼ਾਮ ਸਵੇਰ ਬੜਾ ਦਿਲ ਲੱਗਦਾ ਸੀਗਾ ਤੇ ਲੋਕ ਹੋਲਾਂ ਭੁੰਨ ਕੇ ਖਾਂਦੇ ਸੀ, ਮੂੰਗਫਲੀ ਭੁੰਨ ਕੇ ਖਾਂਦੇ ਸੀ, ਬਾਹਰ ਛੱਲੀਆਂ ਭੁੰਨ ਕੇ ਖਾਂਦੇ ਸੀ, ਧੂਣੀ ਲਾ ਕੇ ਸੇਕਦੇ ਸੀ, ਗੱਲਾਂ ਮਾਰਦੇ ਸੀ, ਬਾਤਾਂ ਸੁਣਾਉਂਦੇ ਸੀਗੇ ਤੇ ਬਹੁਤ ਹੀ ਕਲੋਜ਼ਨੈਸ ਸੀ। ਤੇ ਇੱਥੇ ਹੀ ਕਰਦਾ ਮੈਂ ਬਸ। ਉਮੀਦ ਕਰਦਾ ਕਿ ਤੁਹਾਨੂੰ ਵੀ ਆਪਣਾ ਬਚਪਨ ਯਾਦ ਆ ਗਿਆ ਹੋਣਾ। ਅਗਲੇ ਐਪੀਸੋਡ ਦੇ ਵਿੱਚ ਮੈਂ ਤੁਹਾਨੂੰ ਦੱਸਾਂਗਾ ਕਿ ਉਸ ਵਕਤ ਮੇਰੇ ਸਮੇਂ ਪਿੰਡਾਂ ਦੇ ਵਿੱਚ ਵਿਆਹ ਕਿਸ ਤਰ੍ਹਾਂ ਹੁੰਦੇ ਸੀ ਤੇ ਵਿਆਹਾਂ ਦਾ ਮਾਹੌਲ ਕਿਸ ਤਰ੍ਹਾਂ ਦਾ ਹੁੰਦਾ ਸੀ ਤੇ ਅੱਜ ਜਿਹੜਾ ਵਿਆਹਾਂ ਦਾ ਮਾਹੌਲ ਹੈ ਉਹ ਕਿੰਨਾ ਬਦਲ ਚੁੱਕਿਆ ਹੈ। ਸੋ ਉਸ ਤੋਂ ਬਾਅਦ ਫਿਰ 8ਵੀਂ ਤੱਕ ਮੈਂ ਇੱਥੇ ਪੜ੍ਹਿਆ ਤੇ 8ਵੀਂ ਤੋਂ ਬਾਅਦ ਮੈਂ ਤੁਹਾਨੂੰ ਅਗਲਾ ਜੀਵਨ ਸਾਂਝਾ ਕਰੂੰਗਾ, ਲੇਕਿਨ ਪਹਿਲਾਂ ਇਹ ਦੱਸੂੰਗਾ ਕਿ ਵੀ ਜਿਹੜੇ ਮੈਂ ਬਚਪਨ ਦੇ ਵਿਆਹ ਦੇਖੇ ਨੇ ਉਹ ਕਿਸ ਤਰ੍ਹਾਂ ਦੇ ਹੁੰਦੇ ਸੀ। ਦਿਓ ਫਿਰ ਆਗਿਆ। ਸਤਿ ਸ੍ਰੀ ਅਕਾਲ ਤੇ ਮਿਲਦੇ ਤੁਹਾਡਾ ਸਾਰਿਆਂ ਦਾ। ਚੈਨਲ ਦੇਖਣ ਲਈ ਧੰਨਵਾਦ।